ਅੱਜ ਆ ਗਏ ਸਾਡੇ ਬਹੁਤ ਹੀ ਸਤਿਕਾਰਯੋਗ ਔਰ ਮੇਰੀ ਮਾਨਸਮਾਨ ਸਾਡੇ ਸੌਫਤਾ ਸੀਐਮ ਬੀਬੀ ਜਿੰਦਰ ਕੌਰ ਪੱਠਲ ਜੀ ਸਾਡੇ ਸੰਦੀਪ ਸੰਧੂ ਜੀ ਸਾਡੇ ਆਫਿਸ ਦੇ ਵਿੱਚ ਹਮੇਸ਼ਾ ਇੱਕ ਬੰਦਾ ਜਿਹਨੇ ਸਾਰਾ ਪੰਜਾਬ ਦੇਖਦਾ ਜਾਣੀ ਉਹ ਵੀ ਇੱਥੇ ਪਹੁੰਚੇ ਨੇ ਬੀਬੀ ਵਾਲੀਆਂ ਜੀ ਰਾਹੁਲ ਪੱਠਲ ਜੀ ਸੀਨੀਅਰ ਸਾਹਿਬ ਸਾਡੇ ਜਸਵਿੰਦਰ ਤਮਾਨ ਜੀ ਮੇਰਾ ਭਰਾ ਹੈਂਰੀ ਇਸ ਸਾਰੀ ਤੁਸੀਂ ਜਿੰਨੇ ਵੀ ਸਰਪੰਚ ਸਹਿਬਾਨ ਜ਼ਿਲ੍ਹਾ ਪਰਿਸ਼ਦ ਮੈਂਬਰ ਸਹਿਬਾਨ ਬਲਾਕ ਸੰਮਤੀ ਮੈਂਬਰ ਸਹਿਬਾਨ ਐਨਸੀ ਸਹਿਬਾਨ ਖਾਸ ਤੌਰ ਤੇ ਮੀਡੀਆ ਅੱਜ ਆਪਾਂ ਸਾਰੇ ਜਾਣੇ ਸਭ ਤੋਂ اہم ਸੰਗਰੂਰ ਲੋਕ ਸਭਾ ਦੀ ਸੀਟ ਤੇ ਮੇਰੇ ਵੱਡੇ ਭਰਾ ਸੁਪਾਲ ਸਿੰਘ ਖਹਿਰਾ ਸਾਹਿਬ ਦਾ ਸਵਾਗਤ ਕਰਦੇ ਹਾਂ ਸਭ ਤੋਂ ਜਿੰਨੇ ਤੁਸੀਂ ਸਾਰੇ ਇੱਥੇ ਬੈਠੇ ਹੋ ਪਰ ਸੋ ਚੌਥੇ ਰਾਤ ਤੋਂ ਆਪਾਂ ਕਈ ਬੰਦੇ ਸਾਰੇ ਇੱਥੇ ਇਕੱਠੇ ਆ ਸੋ ਤੁਹਾਡੇ ਸਾਰੇ ਹੌਸਲੇ ਦੇ ਨਾਲ ਅੱਜ ਆਪਾਂ ਇੱਥੇ ਸਾਰੇ ਇਕੱਤਰ ਹੋਏ ਆ ਸਾਰੇ ਸਰਪੰਚ ਸਾਡੇ ਯੂਨੀਅਨ ਦੇ ਪ੍ਰਧਾਨ ਸਹਿਬਾਨ ਮੈਂ ਭੁੱਲ ਗਿਆ ਸੀ ਕਿ ਉਹ ਸਾਰੇ ਇੱਥੇ ਨੇ ਸੋ ਸਾਰਿਆਂ ਦਾ ਮੈਂ ਸਤਿਕਾਰ ਕਰਦਾ ਤੇ ਧੰਨਵਾਦ ਕਰਦਾ ਇੱਥੋਂ ਆਗਾਜ਼ ਹੋ ਰਿਹਾ ਚੋਣ ਦਾ ਤੇ ਛੋਟੇ ਭਰਾ ਨੂੰ ਇੰਨਾ ਮਾਨ ਸਤਿਕਾਰ ਦੇਣ ਲਈ ਸਾਡੇ ਪ੍ਰਧਾਨ ਜੀ ਰਾਜਾ ਬੜਿੰਗ ਸਾਹਿਬ ਮੇਰੇ ਵੱਡੇ ਭਰਾ ਸੁਪਾਲ ਖਹਿਰਾ ਸਾਹਿਬ ਬੀਬੀ ਜੀ ਜਿੰਨੂ ਕੌਰ ਪਠਾਰੀ ਜੀ ਤੇ ਸਾਰੀ ਟੀਮ ਜਿਹਨੇ ਤੁਸੀਂ ਇੱਥੇ ਹੈਗੇ ਉਹਦੇ ਮਾਨ ਸਾਹਿਬ ਖਾਸ ਤੌਰ ਤੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਤੇ ਖਾਸ ਤੌਰ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਗੱਲ ਜੋ ਮੇਰੇ ਬਲਗਲੇ ਸੀ ਕਿਉਂਕਿ ਪਰਿਵਾਰ ਚ ਹੀ ਰੁਸਾਰਦਾ ਬੰਦਾ ਪਰਿਵਾਰ ਚ ਹੀ ਆਪਦੀ ਗੱਲਬਾਤ ਕਰ ਸਕਦਾ ਆਪਦੇ ਭੈਣ ਭਰਾਵਾਂ ਨਾਲ ਆਪ ਆਪਦੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ ਹਰੇਕ ਦਾ ਹੱਕ ਵੀ ਹੁੰਦਾ ਆਪਾਂ ਡੈਮੋਕਰੇਟਿਕ ਆਜ਼ਾਦ ਦੇਸ਼ ਦੇ ਵਸਨੀਕਾਂ ਸੋ ਆਪਣੀ ਗੱਲ ਰੱਖਣ ਦਾ ਸਾਰਿਆਂ ਨੂੰ ਹੱਕ ਵੀ ਆ ਸੋ ਜੋ ਵੀ ਚੀਜ਼ਾਂ ਹੋਈਆਂ ਮੈਂ ਉਹ ਗੱਲਾਂ ਬਾਤਾਂ ਕਲੀਅਰ ਕਰੀਆਂ ਪਰ ਮੈਂ ਇੱਕ ਗੱਲ ਜਿਹੜੀ ਜਾਦੇ ਵੱਡੀ ਆ ਉਹ ਮੈਂ ਤੁਹਾਡੇ ਨਾਲ ਕਰਨੀ ਚਾਹਣਾ ਕਿ ਕੱਲਾ ਕੱਲਾ ਬੰਦਾ ਇੱਥੇ ਬੈਠਾ ਬਾਅਦ ਚ ਗੱਲਾਂ ਕੁਝ ਹੋਰ ਹੋ ਜਾਂਦੀਆਂ ਨੇ ਆਹ ਲਾ ਕਹਿੰਦਾ ਹੁਣੇ ਵੀ ਮਦਦ ਕਰੀ ਆਏ ਨਹੀਂ ਮਦਦ ਕਰੀ ਆਏ ਨਹੀਂ ਹੋਇਆ ਹੁਣੀ ਹੋਇਆ ਖੈਰਾ ਸਾਹਿਬ ਜਿਹੜੀ ਡਿਊਟੀ ਪ੍ਰਧਾਨ ਜੀ ਜਿਹੜੀ ਡਿਊਟੀ ਜਿਸ ਤਰੀਕੇ ਨਾਲ ਲਾਉਂਗੇ ਆ ਜਿੰਨੇ ਬੰਦੇ ਅਸੀਂ ਬੈਠੇ ਆ ਐਨ ਤੰਦੇ ਹੀ ਨਾਲ ਪੂਰੀ ਮਿਹਨਤ ਕਰਕੇ ਉਸ ਐਨਾ ਹੀ ਬੋਲੋ ਨਾ ਫਿਰ ਨਾਲਾ ਕੰਦ ਪਤਾ ਲੱਗ ਜੇ ਤੁਸੀਂ ਨੇ ਡਿਸਟੈਸਟ ਕਰ ਲਓ ਜੇ ਕਦਾ ਬੰਦਾ ਮੂਰਿਆ ਹੁੰਦਾ ਕੋਈ ਗੱਲ ਨਹੀਂ ਫਿਰ ਉਹ ਗੱਲ ਦਾ ਜਿਹੜੀ ਗੱਲ ਆ ਫਿਰ ਉਹ ਆਪਾਂ ਗੱਲ ਕਰਨ ਵਾਸਤੇ ਆਏ ਆ ਫਿਰ ਉਹ ਗੱਲ ਹੁੰਦੀ ਨਹੀਂ ਸਭ ਤੋਂ ਵੱਡਾ ਯੋਗਦਾਨ ਜਿਹੜਾ ਮੇਰਾ ਰਾਜਨੀਤੀ ਦੇ ਵਿੱਚ ਆ ਮੇਰੀ ਵਾਈਫ ਸਿਮਰਨ ਉਹ ਇੱਥੇ ਬਸੇ ਨੇ ਜੋ ਵੀ ਡਿਊਟੀ ਲਾਉਂਗੇ ਪ੍ਰਧਾਨ ਜੀ ਅਸੀਂ ਹਾਜ਼ਰ ਆ ਇੱਕ ਗੱਲ ਦੋ ਤਿੰਨ ਗੱਲਾਂ ਮੈਂ ਕਹਿਣੀਆਂ ਚਾਹਣਾ ਜੋ ਮੈਨੂੰ ਇਹ ਲੱਗਦਾ ਸੀਗਾ ਜੀ ਬਾਈ ਜੰਸ ਮੈਨੂੰ ਡਿੱਕ ਮਿਲਦੀ ਹੈ ਤਾਂ ਅਸੀਂ ਨੇ ਕਿਹੜੀਆਂ ਕਿਹੜੇ ਸੁਧਾਰ ਲੈ ਕੇ ਆਉਣੇ ਨੇ ਜਾਂ ਕਿਹੜੀਆਂ ਕਿਹੜੀਆਂ ਗੱਲਾਂ ਦੇ ਉੱਤੇ ਕੰਮ ਕਰਨਾ ਉਹ ਮੈਂ ਖਰੜਾ ਸਾਹਿਬ ਨੂੰ ਜ਼ਰੂਰ ਦੱਸਣਾ ਚਾਹਣਾ ਸਾਡੇ ਇੱਥੇ ਆਪਾਂ ਇੱਕੋ ਆਫਿਸ ਭਾਜੀ ਤੁਸੀਂ ਜਦੋਂ ਪਰਮਾਤਮਾ ਸੁੱਖ ਰੱਖ ਕੇ ਜਿੱਤ ਗਏ ਆਪਾਂ ਇੱਕ ਆਫਿਸ ਇਹੋ ਜਿਹਾ ਤਿਆਰ ਕਰਾਂਗੇ ਕਿਸੇ ਨੇ ਕੋਈ ਆਪਣੀ ਫਾਈਲ ਕਲੀਅਰ ਕਰਾਉਣੀ ਆ ਕੋਈ ਛੋਟਾ ਲੋਨ ਲੈਣਾ ਉਹ ਇੰਡਸਟਰੀ ਸ਼ੁਰੂ ਕਰਨੀ ਹੈ ਇੱਥੇ ਬੰਦੇ ਧੱਕੇ ਖਾਂਦੇ ਫਰੀ ਜਾਂਦੇ ਨੇ ਆਪਾਂ ਇੱਕ ਵਨ ਰੂਫ ਸਿਸਟਮ ਸੈੱਟ ਕਰਨਾ ਵੀ ਤੁਸੀਂ ਸਾਡੀ ਆ ਵੀ ਫਾਈਲ ਤਿਆਰ ਕਰਕੇ ਦੇ ਕੇ ਜਾਓ ਥੋੜਾ ਇੱਕ ਰਫਿਆਣੀ ਲੱਗਣ ਦਿੰਦੇ ਅਸੀਂ ਸਾਰੀਆਂ ਚੀਜ਼ਾਂ ਕਲੀਅਰ ਕਰਕੇ ਲਵਾਂ ਨੌਜਵਾਨਾਂ ਨੂੰ ਜਿਹੜਾ ਉਹਨਾਂ ਦੇ ਰੋਜ਼ਗਾਰ ਨਾਲ ਜੋੜਾਂਗੇ ਤੇ ਜਿੰਨੀਆਂ ਸੈਂਟਰ ਦੀਆਂ ਸਕੀਮਾਂ ਨੇ ਜਿੰਨੀਆਂ ਸਟੇਟ ਦੀਆਂ ਸਕੀਮਾਂ ਨੇ ਕਿਉਂਕਿ ਐਮਪੀ ਸਾਹਿਬ ਬਹੁਤ ਕੁਝ ਕਰ ਸਾਹਦੇ ਨੇ ਕਿਉਂਕਿ ਪੂਰੀ ਆਵਾਜ਼ ਆਪਣੇ ਭਰਾ ਦੀ ਬਲੰਦਰੀ ਆ ਤੇ ਇੱਕ ਇੱਕ ਪਿੰਡ ਦੇ ਵਿੱਚ ਅਸੀਂ ਕੈਂਪ ਲਾ ਕੇ ਉਹ ਜਿਹੜੀਆਂ ਸਹੂਲਤਾਂ ਨੇ ਪਿੰਡਾਂ ਦੇ ਲੋਕਾਂ ਨੂੰ ਪ੍ਰਦਾਨ ਕਰਾਂਗੇ ਇਹ ਨਹੀਂ ਹੈਗਾ ਕਿ ਆਪਾਂ ਸਿਰਫ ਗੱਲਾਂ ਕਰਾਂਗੇ ਆਪਾਂ ਪਿੰਡਾਂ ਦੇ ਵਿੱਚ ਜਾ ਕੇ ਜਿਹੜੀਆਂ ਕਿਉਂਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਹਜੇ ਇਹ ਨਹੀਂ ਪਤਾ ਵੀ ਅਸੀਂ ਕਿਹੜੀ ਸੈਂਟਰ ਦੀ ਸਕੀਮ ਨਾਲ ਅਸੀਂ ਕੀ ਫਾਇਦਾ ਲੈ ਸਕਦੇ ਆ ਇਹ ਸਾਰੀਆਂ ਗੱਲਾਂ ਵਿੱਚ ਨੌਜਵਾਨਾਂ ਨਾਲ ਜੁੜਦਿਆਂ ਕਰ ਰਹੇ ਹਾਂ ਕਿਉਂਕਿ ਨੌਜਵਾਨਾਂ ਨੂੰ ਰਾਹ ਦਿਖਾਉਣ ਵਾਲੀ ਕੋਈ ਨਹੀਂ ਹੈਗਾ ਇੱਥੇ ਬੰਦਾ ਬਾਹਰ ਨਹੀਂ ਕਰ ਲੈਂਦਾ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਉਸ ਤੋਂ ਬਾਅਦ ਉਹਨੇ ਮੈਡੀਕਲ ਕਰਨਾ ਨਾਨ ਮੈਡੀਕਲ ਕਰਨਾ ਕਿਹੜੇ ਸਬਜੈਕਟਸ ਹੋਣੇ ਸਕੀਮ ਚੁਣਨੀ ਨੇ ਸੋ ਸਾਡੇ ਕੋਲੇ ਪੜਿਆ ਲਿਖਿਆ ਬੰਦਾ ਆ ਗਿਆ ਸਾਡਾ ਪ੍ਰਧਾਨ ਬ ਇਹ ਸਾਰੇ ਆਪਾਂ ਇੱਕ ਬੜੇ ਵਧੀਆ ਤਰੀਕੇ ਨਾਲ ਇੱਕ ਨਵੀਂ ਪਿਰਤ ਪਾ ਕੇ ਜਿਹੜੀ ਧੁਰੀਏ ਸਾਡੇ ਕੋਲੇ ਬੀਬੀ ਵਰਗਿਆਂ ਦਾ ਤਜਰਬਾ ਹੈਗਾ ਸਾਡੇ ਕੋਲੇ ਹੈਨਰੀ ਭਰਾ ਵਰਗਿਆਂ ਦਾ ਜੋਸ਼ ਹੈਗਾ ਸਾਡਾ ਸਾਰਾ ਜਿਹੜੇ ਤੁਸੀਂ ਬੈਠੇ ਹੋ ਇਕੱਲੇ ਇਕੱਲਾ ਬੰਦਾ ਜਿਹੜਾ ਪਿੰਡਾਂ ਦੇ ਵਿੱਚ ਟੱਚ ਆ ਸੋ ਆਪਾਂ ਵਧੀਆ ਤਰੀਕੇ ਨਾਲ ਜਿਹੜੀ ਇਹ ਚੋਣ ਮੇਂ ਮਨ ਨੂੰ ਪਖਾਉਣਾ ਚਾਹੇ ਇੱਥੇ ਸਾਰੇ ਹਲਕਿਆਂ ਤੋਂ ਤੁਸੀਂ ਵਕਫ ਵਕਫ ਸਾਰੇ ਪਹੁੰਚਿਓ ਪਾਰਟੀ ਕੋਈ ਚੰਗੀ ਨਹੀਂ ਹੁੰਦੀ ਪਾਰਟੀ ਕੋਈ ਮਾੜੀ ਨਹੀਂ ਹੁੰਦੀ ਮੇਰਾ ਇਹ ਮੰਨਣਾ ਕੋਈ ਪਾਰਟੀ ਚੰਗੀ ਨਹੀਂ ਕੋਈ ਮਾੜੀ ਨਹੀਂ ਪਾਰਟੀ ਦੇ ਆਗੂ ਚੰਗੇ ਜਾਂ ਮਾੜੇ ਹੋ ਸਕਦੇ ਨੇ ਸਾਡੇ ਆਗੂ ਬਹੁਤ ਨਿਡਰਤ ਨੇ ਤੇ ਸਾਨੂੰ ਮਾਣ ਆ ਵੀ ਆਉਣ ਵਾਲਾ ਹੈ ਅਸੀਂ ਬੜੇ ਵਧੀਆ ਤਰੀਕੇ ਨਾਲ ਪੰਜਾਬ ਦੇ ਵਿੱਚ ਵਾਪਸੀ ਕਰਾਂਗੇ ਚਾਹੇ ਸਾਡੇ ਪ੍ਰਧਾਨ ਜੀ ਨੇ ਚਾਹੇ ਉਹ ਸਾਡੇ ਲੋਕ ਸਭਾ ਦੇ ਉਮੀਦਵਾਰ ਨੇ ਮੈਂ ਕੋਈ ਸਾਰੀਆਂ ਪਾਰਟੀਆਂ ਨੇ ਮੈਨੂੰ ਬੜਾ ਸਾਰਿਆਂ ਨੇ ਸਤਿਕਾਰ ਦਿੱਤਾ ਹਰੇਕ ਨੇ ਕਿਹਾ ਪਰ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਉਸ ਦੇ ਕਾਬਿਲ ਸਮਝਿਆ ਪਰ ਮੈਂ ਸੋਚਿਆ ਕਿ ਕਈ ਵਧੇ ਕੀਆਂ ਕਮੀਆਂ ਰਹਿ ਜਾਂਦੀਆਂ ਨੇ ਕਈ ਲਗਾਤਾਰ ਅਸੀਂ ਇਹ ਆਪਣੇ ਲੀਡਰ ਸਾਹਿਬਾਨਾਂ ਨੂੰ ਉਹ ਗੱਲਾਂ ਨਹੀਂ ਦੱਸ ਪਾਉਂਦੇ ਮੈਂ ਸੰਗਠਨ ਦੇ ਵਿੱਚ ਰਹਿ ਕੇ ਸਗਣਾਂ ਦੇ ਵਿੱਚ ਰਹਿ ਕੇ ਕਿਸੇ ਵੀ ਬੰਦੇ ਨਾਲ ਜੇ ਤੁ ੱਕਾ ਹੋਊਗਾ ਤਾਂ ਮੈਂ ਉਹਦੀ ਆਵਾਜ਼ ਬੁਲੰਦ ਕਰਕੇ ਪ੍ਰਧਾਨ ਜੀ ਕੋਲੇ ਲੈ ਕੇ ਜਾਊਂਗਾ ਤਾਂ ਕਿ ਆਪਾਂ ਆਪਣੀ ਆਰਗੇਨਾਈਜੇਸ਼ਨ ਆਪਦਾ ਆਪਾਂ ਦੀ ਪਾਰਟੀ ਤੋਂ ਕੋਈ ਰੁਸਕੇ ਨਾ ਜਾਵੇ ਇਹ ਪਰਿਵਾਰ ਦਿਨ ਪ੍ਰਤੀ ਦਿਨ ਵੱਡਾ ਹੁੰਦਾ ਜਾਵੇ ਆਪਾਂ ਇਕੱਠੇ ਹੋ ਕੇ ਜਿਹੜਾ ਇਹਦੇ ਤੇ ਕੰਮ ਚੱਲ ਜੀਏ ਬਹੁਤ ਸਾਰੀਆਂ ਕੰਗਰੀਆਂ ਹੀ ਨਾ ਰਹਿ ਜਾਂਦੀਆਂ ਨੇ ਸੋ ਕਸੂਰ ਲੀਡਰਾਂ ਦਾ ਵੀ ਨਹੀਂ ਹੁੰਦਾ ਕਸੂਰ ਬੰਦਿਆਂ ਦਾ ਵੀ ਨਹੀਂ ਹੁੰਦਾ ਕਈ ਪੰਜ ਚਾਰ ਬੰਦੇ ਵੀ ਜਿਹੜੀ ਹੋਰ ਖਾਸ ਗੱਲ ਜਿਹੜੀਆਂ ਦਿੱਕਤਾਂ ਖੇਰਾ ਸਾਹਿਬ ਮੈਨੂੰ ਪਿਛਲੀ 2022 ਦੀ ਲੋਕ ਸਭਾ ਚੋਣਾਂ ਦੇ ਵਿੱਚ ਆਈਆਂ ਨਾ ਕਿਉਂਕਿ ਅਸੰਦੀਪਾ ਜੀ ਕੈਪਟਨ ਸਾਹਿਬ ਇੱਥੇ ਬੈਠੇ ਨੇ ਪਤਾ ਹੈ ਜੀ ਬੈਠੇ ਨੇ ਕੱਲਾ ਕੱਲਾ ਮੈਨੂੰ ਲੱਗਾ ਕੋਈ ਏਰੀਆ ਇਹਨਾਂ ਨੇ ਛੱਡਿਆ ਨਹੀਂ ਹੈਗਾ ਮੇਰੇ ਵਾਸਤੇ ਡੋਰ ਟੂ ਡੋਰ ਕਰਨ ਵਾਸਤੇ ਉਦੋਂ ਪਰ ਉਦੋਂ ਵੀ ਕੁਝ ਬੰਦੇ ਇਹ ਜੇ ਸੀ ਕੁਝ ਵੀੜ ਰਹੇ ਇਹ ਜੇ ਸੀ ਕਿੰਨਾ ਨੇ ਸਾਡੀ ਬਾਹ ਨਹੀਂ ਫੜੀ ਸੋਇਦ ਜੀ ਆਪਾਂ ਉਹ ਚੀਜ਼ ਨਹੀਂ ਹੋਣ ਦੇਣੀ ਜਿਹੜੀਆਂ ਚੀਜ਼ਾਂ ਮੇਰੇ ਨਾਲ ਹੋਈਆਂ ਨੇ ਖੇਰੋ ਸਾਹਿਬ ਸਾਡੀ ਜ਼ਿੰਮੇਵਾਰੀਆ ਵੀ ਅਸੀਂ ਤੁਹਾਡੇ ਨਾਲ ਨਹੀਂ ਹੋਣ ਦੇਦੇ ਅਸੀਂ ਆਪਾਂ ਵਰਕਰਾਂ ਆਪ ਤੁਸੀਂ ਬੈਠੇ ਹੋ ਨੇ ਅਸੀਂ ਤਾਂ ਇਹ ਅੰਦਰ ਬੈਠੇ ਸੀ ਪਰ ਸਾਡੇ ਸਾਨੂੰ ਇਹੀ ਸੀ ਵੀ ਯਾਰ ਉਹ ਬੰਦੇ ਸਵੇਰ ਦੇ ਬੈਠੇ ਨਹੀਂ ਕਿਉਂਕਿ ਥੋੜੇ ਬਣਾ ਬੰਦਾ ਹੈਗਾ ਕੀ ਯਾਰ ਥੋੜੇ ਬਣਾ ਲੀਡਰ ਕਹਾਵਾ ਲੀਡਰ ਕੀ ਹੁੰਦਾ ਲੀਡਰ ਦਾ ਹੌਨ ਨਾ ਰੱਖ ਲੈ ਆਸਾਤਾ ਆਗੂ ਹੁੰਦਾ ਆਪਣੇ ਸਮਾਜ ਦਾ ਤੇ ਅਸੀਂ ਉਹ ਆਗੂ ਬਣ ਕੇ ਇੱਥੇ ਕੋਈ ਇਹ ਨਹੀਂ ਜਿੰਨਾ ਕੋਈ ਜਿੱਤਨ ਹਾਰਨ ਦੇ ਕੋਈ ਟਿੱਕ ਲੈ ਕੇ ਕੋਈ ਬੰਦਾ ਵੱਡਾ ਛੋਟਾ ਨਹੀਂ ਹੁੰਦਾ ਜਿੰਨਾ ਤੁਸੀਂ ਨੇ ਮੈਨੂੰ ਕੰਨ ਦਿਨ ਚ ਪਿਆਰ ਦਿੱਤਾ ਮੈਨੂੰ ਪਤਾ ਲੱਗਿਆ ਵੀ ਮੇਰੀ ਝੋਲੀ 'ਚ ਕਿੰਨਾ ਪਿਆਰ ਆ ਮੇਰੇ ਨਾਲ ਲੋਕ ਇੰਨੇ ਜੁੜੇ ਨੇ ਕਹਿਰਾ ਸਾਹਿਬ ਨੇ ਮੈਨੂੰ ਮਹਿਤਾਬ ਮੰਗੂ ਜੀ ਵੀ ਮੈਂ ਮੈਂ ਤੇ ਮਹਿਤਾਬ ਯੂਨੀਵਰਸਿਟੀ ਚ ਪੜ੍ਹਦੇ ਰਿਹਾ ਮੇਰਾ ਸਪੋਰਟਰ ਅਸੀਂ ਇੱਕੋ ਪਾਰਟੀ ਨਾਲ ਸੰਬੰਧਤ ਆ ਇਹਨਾਂ ਦਾ ਬੇਟਾ ਜੋ ਸੋ ਕੱਲ ਜਿਹੜਾ ਕਮੈਂਟ ਸੀਗਾ ਉਹਦੇ ਚ ਮੈਨੂੰ ਇਹਨਾਂ ਨੇ ਇਨਾ ਮਾਨ ਸਤਿਕਾਰ ਦਿੱਤਾ ਸੋ ਮੈਂ ਇਹਦੇ ਲਈ ਧੰਨਵਾਦ ਕਰਦਾ ਸਿਮਰ ਨੇ ਕੱਲਾ ਕੱਲਾ ਪਿੰਡ ਗਾਇਆ ਹੋਇਆ ਮੈਨੂੰ ਲੱਗਦਾ ਕੋਈ ਵੀ ਬੰਦਾ ਵਾਹ ਖੜੀ ਕਰਕੇ ਇਹ ਨਹੀਂ ਕਹਦਾ ਸਾਰਾ ਵੀ ਸਾਡੇ ਦੁੱਖ ਸੁੱਖ ਚ ਸੇਵਰ ਨਾਲ ਪਹੁੰਚੀ ਹੋਏ ਕੋਈ ਵੀ ਹੱਥਿਆਰ ਇੱਕ ਵੀ ਬੰਦਾ ਨਹੀਂ ਇਹ ਕਹਿ ਸਕਦਾ ਵੀ ਸਾਡੇ ਕੋਲੇ ਇਹ ਬੰਦੇ ਨਹੀਂ ਆ ਸੋ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਗੁੱਸਾ ਕੋਈ ਦੂਜੇ ਪਾਸੇ ਜਾ ਕੇ ਕਰਨਾ ਹੁੰਦਾ ਆਪਦੇ ਪਰਿਵਾਰ 'ਚ ਆਪਾਂ ਬੈਠ ਕੇ ਸਾਰੇ ਜਿਹੜੇ ਗੁੱਸੇ ਗਿਲੇ ਨੇ ਉਹ ਆਪਦੇ ਕਰ ਸਕਦੇ ਆ ਹੱਕ ਨਾਲ ਕਰ ਸਕਦੇ ਆ ਸਾਡੇ ਭਰਾਵਾਂ ਨੇ ਇਹ ਅਸੀਂ ਇਹਨਾਂ 'ਤੇ ਕਿਉਂ ਨਹੀਂ ਗੁੱਸਾ ਕਰਾਂਗੇ ਮੈਨੂੰ ਵੀ ਕਹਿਣਗੇ ਮੈਂ ਇਹਨਾਂ ਨੂੰ ਵੀ ਕਹੂੰਗਾ ਸੋ ਇਹ ਜਿਹੜੀ ਚੀਜ਼ ਸੀਗੀ ਉਹ ਆਪਾਂ ਨੇ ਕਰੀ ਤੇ ਹੁਣ ਪ੍ਰਮਾਤਮਾ ਸੁੱਖ ਰੱਖੇ ਆਪਾਂ ਬੜੇ ਵਧੀਆ ਤਰੀਕੇ ਨਾਲ ਅੱਜ ਇਥੋਂ ਅਗਾਜ਼ ਹੋਣਾ ਬਾਕੀ ਦੀਆਂ ਗੱਲਾਂ ਸਾਰੀਆਂ ਬੜੇ ਜੀਤ ਸਾਹਿਬਾਨ ਕਰਨਗੇ ਸੋ ਅੱਜ ਇੱਕ ਤਾਂ ਅਗਾਜ਼ ਹੋਣਾ ਤੇ ਆਪਾਂ ਬੜੇ ਜ਼ਬਰਦਸਤ ਤਰੀਕੇ ਨਾਲ ਆ ਜਿਹੜਾ ਉਹ ਚੋ ਤੇ ਜਿਹੜੀਆਂ ਦੇਸ਼ ਦੇ ਵਿਰੋਧੀ ਕੁਸ਼ਕਤੀਆਂ ਇਹ ਜਿਆਣੇ ਉਹਨਾਂ ਨੂੰ ਕਾਂਗਰਸ ਪਾਰਟੀ ਹੀ ਲੜ ਕੇ ਜਿਹੜੀ ਸਾਡੇ ਰਾਹੁਲ ਗਾਂਧੀ ਦੀ ਝੋਲੀ ਚ ਕੱਲੀ-ਕੱਲੀ ਸੀਟ ਜਾਊਗੀ ਤਾਂ ਆਪਾਂ ਹਿੰਦੁਸਤਾਨ ਦੇ ਵਿੱਚ ਜਿਹੜਾ ਉਹ ਕਾਮਯਾਬ ਹੋ ਸਕਾਂਗੇ ਤੇ ਹਮੇਸ਼ਾ ਸੰਘਰਸ਼ ਹੀ ਕਰਿਆ ਜਦੋਂ ਮੈਂ ਯੂਨੀਵਰਸਿਟੀ ਕੋਈ ਨਾ ਮੈਨੂੰ ਕੱਲ ਪੁੱਛਣ ਲੱਗੇ ਕਿ ਨਾ ਪਾਰਟੀ ਵਾਲਿਆਂ ਦਾ ਨਹੀਂ ਪਤਾ ਹੁੰਦਾ 27 ਦੀ ਵੀ ਗੱਲ ਕਰ ਲਈ ਮੈਂ ਕਿਹਾ ਕਮੇਟ ਗਵਰਨਮੈਂਟ ਦੀ ਗੱਲ ਨਹੀਂ ਹੈਗੀ ਇਹ ਧੂਰੀ ਮੈਂ ਜੰਮਿਆ ਇਹ ਮੇਰਾ ਹਕ ਦਾ ਇਹ ਇਹ ਗਿਆ ਨਹੀਂ ਜਦੋਂ ਮੈਂ ਯੂਨੀਵਰਸਿਟੀ ਗਿਆ ਨਾ ਔਰ ਉਹ ਮੇਰੀ ਪਾਰਟੀ ਲਗਾਤਾਰ 4 ਸਾਲ ਹਾਰਦੀ ਸੀ ਤੇ ਸਾਡੇ ਜੋ ਕੈਂਡੀਡੇਟ ਖੜਾ ਹੁਣ ਨੂੰ ਸੀ ਮਿਲਦਾ ਮੈਂ ਉਦੋਂ ਜਦੋਂ ਪਾਰਟੀ ਨੂੰ ਜਿਤਾਇਆ ਰਿਕਾਰਡ ਮਾਰਜਿਨ ਦਿੱਤਾਇਆ ਅੱਜ ਵੀ ਉਹ ਬੰਦੇ ਸਾਡੇ ਨਾਲ ਉੱਥੋਂ ਤੁਰੇ ਹੋਏ ਆ 2002 ਤੋਂ ਕਲਾਸ ਦੇ ਮੈਨੇਜਰ ਤੋਂ ਤੇ ਮੈਂ ਆਪਣੇ ਬਾਪ ਦੀ ਪੱਗ ਨੂੰ ਗਾਗਲਵਾਦਾ ਇਧਰ ਉਧਰ ਹੋ ਜਾਏ ਨਹੀਂ ਹੋ ਸਕਦਾ ਨਹੀਂ ਹੋ ਸਕਦਾ ਖੁਦਾ ਤਲਵੀਰ ਸਿੰਘ ਨੰਦਨ ਦੇ ਵਿੱਚ ਜਿਹੜਾ ਤੁਸੀਂ ਨਵੇਂ ਨੂੰ ਪਿਆਰ ਦਿੱਤਾ ਆਪਾਂ ਹਰੂ ਖੈ ਪਹਿਲਾਂ ਵੀ ਆਪਾਂ ਕੱਲ ਸੀ ਪਰ ਜਦੋਂ ਦੁੱਖ ਪੈਂਦਾ ਨਾ ਜਦੋਂ ਦੁੱਖ ਦੀ ਘੜੀ ਹੁੰਦੀ ਆ ਜਾਂ ਕੋਈ ਇਹਦੀ ਗੱਲ ਹੋ ਜਾਂਦੀ ਆ ਉਦੋਂ ਪਤਾ ਲੱਗਦਾ ਕਿ ਯਾਰ ਬੰਦੇ ਕੌਣ ਖੜੇ ਨੇ ਇੱਕ ਪਾਸੇ ਜਿੱਥੇ ਥੋੜਾ ਜਿਹਾ ਦੁੱਖ ਸੀਗਾ ਜਦੋਂ ਖੈਰਾ ਸਾਹਿਬ ਨੇ ਉਹ ਮੇਰੇ ਨਾਲ ਗੱਲ ਕੀਤੀ ਤਾਂ ਮੈਨੂੰ ਲੱਗਦਾ ਸਾਰੇ ਜਿਹੜੀਆਂ ਚੀਜ਼ਾਂ ਚੇਂਜ ਹੋ ਗਈਆਂ ਅਸੀਂ ਮੈਨੂੰ ਲੱਗਦਾ ਵੀ ਬਹੁਤ ਵਧੀਆ ਤਰੀਕੇ ਨਾਲ ਇੱਕ ਟੱਪਰ ਮੰਗੂ ਜਿਹੜਾ ਇੱਕ ਪਰਿਵਾਰ ਹੁੰਦਾ ਤੇ ਕਦੇ ਵੀ ਮੈਂ ਵਾਅਦਾ ਕਰਦਾ ਇਹ ਤੁਹਾਨੂੰ ਕਿਸੇ ਵੀ ਚੀਜ਼ ਦੀ ਇਹ ਜੀ ਦਿੱਕਤ ਪਰੇਸ਼ਾਨੀ ਮਹਿਸੂਸ ਨਹੀਂ ਹੋਣੀ ਅਸੀਂ ਸਾਰਾ ਪਰਿਵਾਰ ਖਾਸ ਤੌਰ ਤੇ ਮੇਰੀ ਵਾਈਫ ਤੇ ਜਿਹੜਾ ਮੇਰਾ ਪੂਰਾ ਪਰਿਵਾਰ ਜਿਹੜੇ ਤੁਸੀਂ ਸਾਰਾ ਮੇਰਾ ਟੱਬਰ ਹਿਓ ਜਿੰਨੇ ਜਾਣੇ ਉਰੇ ਬੈਠੇ ਹੋ ਤੇ ਸਾਰੇ ਜਣੇ ਆਪਾਂ ਹਮੇਸ਼ਾ ਜਿਹੜਾ ਚੜ੍ਹਦੀ ਕਲਾ ਦੇ ਪਾਸੇ ਨੂੰ ਜਿਹੜਾ ਵੰਦੀਆ ਤਰੀਕੇ ਨਾਲ ਆਪਾਂ ਕੰਮ ਕਰਾਂਗੇ ਤੇ ਬੜੇ ਜਬਰਦਸਤ ਤਰੀਕੇ ਨਾਲ ਜਿਹੜਾ ਆਪਾਂ ਚੋਣ ਮਹੀਨਾ ਨੂੰ ਪਖਾਵਾਂਗੇ ਸੋ ਇੱਥੇ ਪਹੁੰਚਣ ਦੇ ਸਾਰੇ ਸੀਨੀਅਰ ਲੀਡਰਸ਼ਿਪ ਸਹਿਬਾਨ ਦਾ ਮੈਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕੁਝ ਵੀ ਕੋਈ ਹਾਈ ਕਮਾਂਡ ਨੂੰ ਮੈਂ ਕਹਿਣਾ ਕੁਝ ਮੂੰਹ ਚੋਈਂ ਕਰ ਛੋਟਾ ਬੱਚਾ ਛੋਟਾ ਭਰਾ ਮੈਂ ਤੇ ਸਿਵਰ ਛੋਟੇ ਆ ਹਮੇਸ਼ਾ ਛੋਟੇ ਹੀ ਰਹਿਣਾ ਤੇ ਇਨਸਾਨ ਨੂੰ ਸਾਰੀ ਉਮਰ ਸਿੱਖਣਾ ਹੀ ਚਾਹੀਦਾ ਚਾਹੇ ਸਿਵਿਆਂ ਦੇ ਰਾਜ ਪੈ ਜੇ ਮੈਨੂੰ ਤਾਂ ਇਹ ਲੱਗਦਾ ਵੀ ਸਿੱਖਣਾ ਚਾਹੀਦਾ ਸੋ ਕਈ ਵਾਰ ਕੋਈ ਗੱਲ ਐ ਜੀ ਮੇਰੀ ਕੋਈ ਗੱਲ ਕਿਸੇ ਨੂੰ ਵਧੀਆ ਨਾ ਲੱਗੀ ਹੋਵੇ ਤਾਂ ਮੈਂ ਉਹਦੇ ਲਈ ਮਾਫੀ ਚਾਹਣਾ ਪ੍ਰਮਾਤਮਾ ਅੱਗੇ ਤੋਂ ਹੋਰ ਆਕਲ ਦੇਵੇ ਅੱਗੇ ਤੋਂ ਹੋਰ ਸਹਿਨ ਸ਼ਕਤੀ ਦੇਵੇ ਤਾਂ ਕਿ ਆਪਾਂ ਹੋਰ ਵਧੀਆ ਤਰੀਕੇ ਨਾਲ ਜ਼ਿੰਮੇਵਾਰੀਆਂ ਵੱਡੀਆਂ ਮੋਡੀਆਂ ਤੇ ਰੱਖ ਕੇ ਆਪਾਂ ਆਪਣੇ ਲੋਕਾਂ ਨੂੰ ਲੀਡ ਕਰ ਸਕੀਏ ਤਾਂ ਆਪਾਂ ਹੋਰ ਵਧੀਆ ਤਰੀਕੇ ਨਾਲ ਜਿਹੜਾ ਮਾਹੌਲ ਜਿਹੜਾ ਸਿਰਸਕੀਏ ਸੋ ਸਾਰਿਆਂ ਦਾ ਮੇਰੇ ਨਾਲ ਅੱਜ ਜਦੋਂ ਮੈਂ ਲਾਈਵ ਹੋਇਆ ਮੈਂ ਨਾਲ ਜਿੰਨੇ ਲੋਕਾਂ ਦੇ ਵਿਊਜ਼ ਨੇ ਉਹਨਾਂ ਨੂੰ ਵੀ ਮੈਂ ਖਾਸ ਤੌਰ ਤੇ ਧੰਨਵਾਦ ਕਰਦਾ ਹਾਂ ਖਾਸ ਤੌਰ ਤੇ ਮੈਂ মিডিਆ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕੱਲੀ-ਕੱਲੀ ਗੱਲ ਮੇਰੀ ਪਹੁੰਚਾਈ ਬਟ ਮੇਰਾ ਜਿਹੜਾ ਮੈਸੇਜ ਆ ਇਹ ਉਹ ਲੋਕਾਂ ਲਈ ਆ ਵੀ ਕਿ ਇੱਕ ਨਹੀਂ ਮਿਲੀਦਾ ਤੁਸੀਂ ਪਾਰਟੀ ਛੱਡ ਜੋ ਮੈਂ ਇਹ ਚੀਜ਼ ਦੱਸਣੀ ਚਾਹਣਾ ਵੀ ਚੰਗੇ ਲੀਡਰ ਅੱਜ ਵੀ ਨਹੀਂ ਲੋਕਾਂ ਦਾ ਲੀਡਰਾਂ ਤੋਂ ਵਿਸ਼ਵਾਸ ਛੁੱਟ ਗਿਆ ਮੈਂ ਉਹ ਚੀਜ਼ ਚੇਂਜ ਕਰਨ ਵਾਸਤੇ ਇਹ ਸਟੈਪ ਲਿਆ ਕਿ ਹਰੇਕ ਲੀਡਰ ਇੱਕ ਹੋ ਜਾਣੇ ਹੁੰਦਾ ਹਰੇਕ ਕਦੇ ਕੋਲੇ ਨੂੰ ਬਰਾਬਰ ਦਾ ਸਮਝੋ ਹਰੇਕ ਇਨਸਾਨ ਜਿਹੜਾ ਉਹ ਗੈਰ ਕੀ ਬੰਦਾ ਹੁੰਦਾ ਤੇ ਰਾਜਨੀਤੀ ਨੂੰ ਇਸ ਤਰੀਕੇ ਨਾਲ ਸਮਝੋ ਰਾਜਨੀਤੀ ਲੋਕ ਹੀ ਜਿਹੜੇ ਸਟੇਟ ਨੂੰ ਚਲਾਉਂਦੇ ਨੇ ਜਾਂ ਲੋਕਾਂ ਨੂੰ ਚਲਾਉਂਦੇ ਨੇ ਸੋ ਜਿਹੜਾ ਇਹ ਸਮਾਂ ਆਉਣ ਵਾਲਾ ਨੌਜਵਾਨਾਂ ਦਾ ਸਮਾਂ ਚੰਗੇ ਬੰਦਿਆਂ ਦਾ ਸਮਾਂ ਸੋ ਆਪਾਂ ਵਧੀਆ ਤਰੀਕੇ ਨਾਲ ਜਿਹੜਾ ਲੜ ਸਕੀਏ ਕਿਉਂਕਿ ਬਾਹਰ ਬਹਿ ਕੇ ਨਹੀਂ ਤੁਸੀਂ ਲੜ ਸਕਦੇ ਤੁਸੀਂ ਆਪਦੇ ਸਿਸਟਮ ਦੇ ਵਿੱਚ ਹੀ ਕਿਸੇ ਨਾ ਕਿਸੇ ਦਾ ਕੁਰਬਾਨੀ ਦੇਣੀ ਪਊਗੀ ਨਾ ਹਰੇਕ ਬੰਦੇ ਨੂੰ ਤਾਂ ਉਹਦਾ ਲਾਹਾ ਮਿਲਨੇ ਸਕਦਾ ਤੇ ਮੈਂ ਆਪਦੇ ਸਿਸਟਮ ਦੇ ਰਹਿ ਕੇ ਆਪਦੇ ਭਰਾਵਾਂ ਦੀ ਆਵਾਜ਼ ਆ ਜਿਹੜੀ ਉਹ ਹਾਈ ਕਮਾਂਡ ਦੇ ਅੱਗੇ ਬੁਲੰਦ ਕਰਦਾ ਰਹਾਂਗੇ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰੇ ਵਰਕਮੈਟੇ ਤੇ ਹਲਕਿਆਂ ਤੋਂ ਪਹੁੰਚੇ ਹੁਣ ਮੈਂ ਬੇਨਤੀ ਕਰਦਾ ਸਿਮਰ ਨੂੰ ਕਿ ਉਹ 1 ਮਿੰਟ ਗੱਲ ਕਰਨਗੇ ਉਸ ਤੋਂ ਬਾਅਦ ਸਾਡੇ ਬੀਬੀ ਜੀ ਗੱਲ ਕਰਨਗੇ ਫਿਰ ਉਸ ਤੋਂ ਬਾਅਦ ਕੈਦਾ ਸਾਹਿਬ ਗੱਲ ਕਰਨਗੇ ਫਿਰ ਪ੍ਰਧਾਨ ਜੀ ਸਾਨੂੰ ਐਂਡ 'ਚ ਜਿਹੜਾ ਸੰਬੋਧਨ ਕਰਨਗੇ 1 ਮਿੰਟ ਮੇਰੇ ਵਾਈਫ ਸਿਮਰ ਨੂੰ ਥੋੜਾ ਗੱਲ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਆਵਾਜ਼ ਨਹੀਂ ਆਈ ਖੇਰਾ ਸਾਹਿਬ ਨੂੰ ਕਿਵੇਂ ਦੱਸਣਾ ਕਿ ਸੰਗਰੂਰੀਏ ਆ ਤੇ ਸਵਾਗਤ ਕਰ ਰਹੇ ਆ ਦਿਲੋਂ ਕਰ ਰਹੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੋਣ ਮਹਿਮਦਾ ਅੱਜ ਆਗਾਸ ਹੋ ਚੁੱਕਿਆ ਸਰਦਾਰ ਸੁਖਪਾਲ ਸਿੰਘ ਖੇਰਾ ਵਾਸਤੇ ਤੇ ਅਸ਼ੀਰਵਾਦ ਸਾਡੇ ਵੱਡੇ ਭਾਈ ਰਾਜਾ ਬੜਿੰਗਣਾ ਤੇ ਸਾਡੀ ਮਾਂ ਵਰਗੀ ਮਾਂ ਦਿੱਤੀ ਪੱਠੜ ਜੀ ਬੈਠੇ ਆ ਬਸ ਆਦਾ ਗੱਲਾਂ ਨਹੀਂ ਕਰੂੰਗੀ ਖੇਰਾ ਸਾਹਿਬ ਨੂੰ ਇੱਕੋ ਗੱਲ ਕਹੂੰਗੀ ਜੀ ਵਫਾਦਾਰੀ ਈਮਾਨਦਾਰੀ ਤੇ ਜਜ਼ਬੇ ਨਾਲ ਤੁਹਾਨੂੰ ਸੰਗਰੂਰ ਤੋਂ ਜਿਤਾ ਕੇ ਤੋਰਾਂਗੇ ਇਸ